ਕਾਂਗਰਸ ਨੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦਿੱਤਾ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖੁਦ ਮੰਗ ਪੱਤਰ ਲੈਣ ਆ ਗਏ। ਸਾਡੇ ਨਾਲ ਸੁਨੀਲ ਕੁਮਾਰ ਜਾਖੜ ਨੇ। ਜਾਖੜ ਸਾਹਿਬ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਰਣਨੀਤੀ ਤੁਹਾਡੇ ਤੇ ਭਾਰੂ ਪੈ ਗਈ ਜਾਂ ਤੁਹਾਡੀ ਰਣਨੀਤੀ ਉਹਨਾਂ ਤੇ ਭਾਰੂ ਸੀ? ਕਿਉਂਕਿ ਪਰਸੈਪਸ਼ਨ ਇਹ ਬਣ ਗਈ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤੁਹਾਡੇ ਤੇ ਰਾਜਨੀਤੀ ਕਰ ਗਈ।
ਦੇਖੋ, ਰਾਜਨੀਤੀ ਕੋਈ ਵੀ ਕਰ ਜੇ, ਅਸਲ ਰਾਜਨੀਤੀ ਪੰਜਾਬ ਦੇ ਲੋਕ ਹੱਲ ਚਾਹੁੰਦੇ ਹੈ। ਅੱਜ ਜੇ ਕਿਸਾਨਾਂ ਦਾ ਪੈਸਾ ਰਿਲੀਜ਼ ਕਰਕੇ ਬਾਦਲ ਸਾਹਿਬ ਆਂਦੇ ਤਾਂ ਬਿਲਕੁਲ ਉਹਨਾਂ ਦੀ ਰਾਜਨੀਤੀ ਸਾਡੇ ਤੇ ਹਾਵੀ ਹੁੰਦੀ। ਸਾਡਾ ਮੇਨ ਮਕਸਦ ਸੀਗਾ ਪੰਜਾਬ ਦੇ ਕਿਸਾਨਾਂ ਦੇ ਜਿਹੜੇ 183 ਕਰੋੜ ਰੁਪਏ ਬਕਾਇਆ ਗੰਨੇ ਦੇ ਕਿਸਾਨਾਂ ਦੇ ਬਕਾਇਆ ਖੜੇ ਹੈ, ਅੱਜ ਉਹਦੇ ਉੱਤੇ ਜਿਸ ਕਿਸਮ ਦਾ ਚੌੜਾ ਚਿੱਟਾ ਜਵਾਬ ਦੇ ਕੇ ਬਾਦਲ ਸਾਹਿਬ ਤੁਰ ਗਏ, ਪੰਜਾਬ ਦੇ ਕਿਸਾਨਾਂ ਨੇ ਮਾਫ ਨਹੀਂ ਕਰਨਾ। ਅੱਜ ਉਹਨਾਂ ਦੀ ਰਾਜਨੀਤੀ ਹਾਵੀ ਹੁੰਦੀ ਸਾਡੇ ਉੱਤੇ ਅਗਰ ਅੱਜ ਪ੍ਰਾਪਰਟੀ ਟੈਕਸ ਨੂੰ ਵਿਡਰਾਅ ਕਰਨ ਦਾ ਫੈਸਲਾ ਕਰਕੇ ਇੱਥੇ ਸਾਨੂੰ ਕਹਿ ਕੇ ਜਾਂਦੇ ਵੀ ਅਸੀਂ ਵਚਨਬੱਧ ਹਾਂ, ਪ੍ਰਾਪਰਟੀ ਟੈਕਸ ਪੰਜਾਬ ਦੇ ਲੋਕਾਂ ਤੋਂ ਵਾਪਸ ਲਿਆ ਜਾਊਗਾ। ਉਹਨਾਂ ਦੀ ਰਾਜਨੀਤੀ ਜਾਂ ਉਹਨਾਂ ਦਾ ਕੰਮ ਕਾਮਯਾਬ ਉਦੋਂ ਹੁੰਦਾ ਜੇ ਆ ਕੇ ਇੱਥੇ ਸਾਡੇ ਦਲਿਤ ਭਾਈਚਾਰੇ ਦੇ ਬਕਾਇਆ ਪੈਨਸ਼ਨ, ਸ਼ਗਨ ਸਕੀਮਾਂ ਦੇ ਜਿੰਨੇ ਵੀ ਸੋਸ਼ਲ ਵੈਲਫੇਅਰ ਸਕੀਮਸ ਦੇ ਪੈਸੇ ਬਕਾਇਆ ਖੜੇ ਐ, ਉਹਨਾਂ ਨੂੰ ਰਿਲੀਜ਼ ਦਾ ਆਰਡਰ ਲੈ ਕੇ ਆਂਦੇ ਵੀ ਤੁਸੀਂ ਭਾਈ ਕਿਸ ਗੱਲੋਂ ਧਰਨਾ ਲਾ ਰਹੇ ਹੋ, ਮੈਂ ਤਾਂ ਸਾਰੇ ਮਸਲੇ ਹੱਲ ਕਰਤੇ। ਉਹਨਾਂ ਦੀ ਰਾਜਨੀਤੀ ਉਦੋਂ ਸਿਰੇ ਚੜੂਗੀ ਜਦੋਂ ਜਿਹੜੇ ਵੱਡੇ ਮਗਰਮੱਛ ਨਸ਼ੇ ਨੂੰ ਲੈ ਕੇ ਇਹਨਾਂ ਦੇ ਆਪ ਦੀ ਸਰਕਾਰ 'ਚ ਬੈਠੇ ਐ, ਉਹਨਾਂ ਨੂੰ ਜਦੋਂ ਟੰਗਣਗੇ, ਉਹਨਾਂ ਨੂੰ ਜਦੋਂ ਜੇਲ੍ਹਾਂ 'ਚ ਭਰਨਗੇ, ਉਸ ਦਿਨ ਉਹਨਾਂ ਦੀ ਰਾਜਨੀਤੀ ਕਾਮਯਾਬ ਹੋਊਗੀ। ਇੱਕ ਦਲਿਤ ਭਾਈਚਾਰੇ ਦੇ ਕਮਜ਼ੋਰ ਵਿਅਕਤੀ ਤੇ ਅੱਡ ਕਿਸਮ ਦੇ ਕਾਨੂੰਨ ਲਾਏ ਗਏ ਫਿਲੌਰ ਸਾਹਿਬ ਤੇ ਬਾਕੀ ਜਿਹੜੇ ਲੋਕ ਹੈ ਜਿਨ੍ਹਾਂ ਨੂੰ ਪੋਲੀਟੀਕਲ ਪੈਟਰਨੇਜ ਹੈ, ਉਹ ਅਗਰ ਦੰਦਨਾਂ ਦੇ ਘੁੰਮ ਰਹੇ ਹੈ ਤੇ ਮੈਂ ਨਹੀਂ ਸਮਝਦਾ ਵੀ ਇਸ ਕਿਸਮ ਦੀ ਰਾਜਨੀਤੀ ਨੂੰ ਪੰਜਾਬ ਦੇ ਲੋਕ ਐਕਸੈਪਟ ਕਰਨ।
ਤੁਹਾਨੂੰ ਵਿਸ਼ਵਾਸ ਹੈਗਾ ਕਿ ਮੁੱਖ ਮੰਤਰੀ ਨੇ ਜੋ ਆਸ਼ਵਾਸਨ ਦਵਾਇਆ ਹੈਗਾ ਉਹ ਠੀਕ ਰਹੇਗਾ?
ਮੈਨੂੰ ਤਾਂ ਸਿਰਫ ਇੰਨਾ ਵਿਸ਼ਵਾਸ ਹੈ ਵੀ ਆਹ ਬਹਾਨੇਬਾਜ਼ੀ ਜਦੋਂ ਸਾਡਾ 15 ਤਰੀਕ ਨੂੰ ਬਜਟ ਸੈਸ਼ਨ ਚਾਲੂ ਹੋਊਗਾ, ਉਹਨਾਂ ਨੂੰ ਬਹਾਨਾ ਕੋਈ ਮਾਰਨ ਦਾ ਮੌਕਾ ਨਹੀਂ ਮਿਲਣਾ। ਤੇ ਸਾਡੇ ਜਿਹੜੇ 6 ਦਿਨ ਹੈ, ਕਿਉਂਕਿ ਪੰਜਾਬ ਦਾ ਵਿਧਾਨ ਸਭਾ ਦਾ ਸੱਤਰ ਸਿਰਫ 6 ਦਿਨ, ਇਫੈਕਟਿਵ ਜਿਹੜੀ ਕਾਰਵਾਈ ਸਿਰਫ 6 ਦਿਨ ਹੋਣੀ ਹੈ, ਉਹ ਜਿਹੜਾ 6 ਦਿਨ ਦਾ ਸਮਾਂ ਸਿਰਫ ਵਾਅਦਿਆਂ 'ਚ ਨਾ ਨਿਕਲ ਜੇ, ਇਸ ਕਰਕੇ ਅੱਜ ਨੋਟਿਸ ਦਿੱਤਾ ਹੈ।
ਤੁਹਾਨੂੰ ਲੱਗਦਾ ਨਹੀਂ ਬਾਦਲ ਨੇ ਉਹ ਮੈਸੇਜ ਦਿੱਤਾ ਜੋ ਮੈਸੇਜ ਤੁਸੀਂ ਦੇਣਾ ਚਾਹੁੰਦੇ ਸੀ, ਮੀਡੀਆ ਦੇ ਅੰਦਰ ਉਹਨਾਂ ਦਾ ਮੈਸੇਜ ਜ਼ਿਆਦਾ ਸਟਰੋਂਗ ਚਲਾ ਗਿਆ?
ਦੇਖੋ, ਤਾਂ ਮੀਡੀਆ ਨੂੰ ਦੇਖਣਾ ਪਊਗਾ, ਮੈਸੇਜ ਕੋਈ ਵੀ ਜਾਵੇ, ਪਰ ਅਸਲ ਮੈਸੇਜ ਉਸ ਦਿਨ ਜਾਊਗਾ ਜਦੋਂ 183 ਕਰੋੜ ਰੁਪਈਆ ਪੰਜਾਬ ਦੇ ਕਿਸਾਨਾਂ ਦੀ ਜੇਬ 'ਚ ਪਹੁੰਚੂਗਾ। ਅਸਲ ਮੈਸੇਜ ਉਸ ਦਿਨ ਜਾਊਗਾ ਜਦੋਂ ਪ੍ਰਾਪਰਟੀ ਟੈਕਸ ਵਿਡਰਾਅ ਹੋਊਗਾ। ਅਸਲ ਮੈਸੇਜ ਉਸ ਦਿਨ ਜਾਊਗਾ ਜਿਹੜੀ ਬੁੱਢੀ ਅੰਮਾ ਬੈਠੀ ਹੈ 80 ਸਾਲ ਦੀ, ਜਿਹਨੂੰ 4 ਮਹੀਨਿਆਂ ਤੋਂ ਬੁਢਾਪਾ ਪੈਨਸ਼ਨ ਨਹੀਂ ਮਿਲੀ, ਉਹਦੀ ਪੈਨਸ਼ਨ ਰਿਲੀਜ਼ ਹੋਊਗੀ। ਅਸਲ ਮੈਸੇਜ ਉਸ ਦਿਨ ਜਾਊਗਾ ਜਿਸ ਦਿਨ ਇਹ ਵੱਡੇ ਮਗਰਮੱਛ ਤੁਰੇ ਫਿਰਦੇ ਆ ਸੜਕਾਂ ਦੇ ਉੱਤੇ, ਉਹਨਾਂ ਨੂੰ ਜੇਲ੍ਹ 'ਚ ਫੜਨਗੇ। ਬਾਦਲ ਸਾਹਿਬ ਨੂੰ ਬਾਹਰ ਆਉਣ ਦੀ ਵੀ ਲੋੜ ਨਹੀਂ ਪੈਣੀ, ਮੈਸੇਜ ਆਪੇ ਆਪ ਜਾਂਦਾ ਰਹੂ।
ਕੁਝ ਅਕਾਲੀਆਂ ਦਾ ਕਹਿਣਾ ਕਿ ਤੁਸੀਂ ਕਾਨੂੰਨ ਦੀ ਉਲੰਘਣਾ ਕੀਤੀ ਆ। ਅਕਾਲੀ ਕਹਿ ਰਹੇ ਨੇ ਕਿ ਕਾਂਗਰਸ ਹਮੇਸ਼ਾ ਕਾਨੂੰਨ ਦੀ ਉਲੰਘਣਾ ਕਰਦੀ ਆ, ਅੱਜ ਵੀ ਇੱਥੋਂ ਦੋ ਬੈਰੀਕੇਡ ਤੋੜੇ ਗਏ।
ਕੋਈ ਬੈਰੀਕੇਡ ਅਗਰ ਕਾਨੂੰਨ ਤੋੜਨਾ ਵੀ ਅਗਰ ਪੈਂਦਾ ਹੈ ਇਸ ਸਰਕਾਰ ਨੂੰ, ਜਿਹੜੇ ਨਸ਼ੇ ਦੇ ਵਪਾਰੀ ਘੁੰਮ ਰਹੇ ਆ ਸੜਕਾਂ ਤੇ ਦੰਦਨਾਂ ਤੇ, ਉਹਨਾਂ ਨੂੰ ਪਹਿਲਾਂ ਅਕਾਲੀਆਂ ਨੂੰ ਚਿੰਤਿਤ ਹੋਣਾ ਚਾਹੀਦਾ ਹੈ, ਨਾ ਕਿ ਬੈਰੀਕੇਡ ਦੇ ਉੱਤੇ ਚਿੰਤਾ ਕਰ।
ਸੋ ਇਹ ਸਨ ਸੁਨੀਲ ਕੁਮਾਰ ਜਾਖੜ ਜੋ ਵਿਰੋਧੀ ਧਿਰ ਦੇ ਨੇਤਾ ਨੇ। ਅੱਜ ਇਹਨਾਂ ਦੀ ਰਣਨੀਤੀ ਸੀ ਕਿ ਉਹ ਭਾਰੂ ਪੈਣਗੇ ਅਕਾਲੀ ਦਲ ਤੇ, ਪਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਪਦਾ ਦਾਅ ਚੱਲਤਾ, ਆਪਦਾ ਦਾਅ ਚੱਲ ਕੇ ਉਹ ਇਸ ਗੇਟ ਦੇ ਉੱਤੇ ਆ ਗਏ ਔਰ ਕੋਸ਼ਿਸ਼ ਕੀਤੀ ਕਿ ਮੀਡੀਆ ਦੇ ਅੰਦਰੋਂ ਮੈਸੇਜ ਸਰਕਾਰ ਦਾ ਚਲਾ ਜਾਵੇ ਜੋ ਮੈਸੇਜ ਕਾਂਗਰਸ ਲੈ ਕੇ ਆਈ ਹੈ। ਪਰ ਸੁਨੀਲ ਕੁਮਾਰ ਜਾਖੜ ਦਾ ਕਹਿਣਾ ਕਿ ਅਸਲ ਮੈਸੇਜ ਉਦੋਂ ਹੀ ਜਾਏਗਾ ਜਦੋਂ ਲੋਕਾਂ ਦੀਆਂ ਅਸਲ ਮੰਗਾਂ ਮਸਲੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੱਲ ਕਰਨਗੇ। Yadvinder Singh, ABP news, Chandigarh.